ਅਸੀਂ ਇਹ ਗੱਲ ਬਹੁਤ ਵਾਰ ਸੁਣੀ ਆ ਕਿ ਕਣ ਕਣ ਦੇ ਵਿੱਚ ਪਰਮਾਤਮਾ ਹੈ, ਪਰ ਇਹ ਗੱਲ ਅਸੀਂ ਆਪਣੇ ਮਨ 'ਚ ਪੂਰੀ ਤਰ੍ਹਾਂ ਉਤਾਰੀ ਨਹੀਂ। ਜਦੋਂ ਕਦੀ ਅਸੀਂ ਕਿਸੇ ਸ਼ਰਾਬੀ ਨੂੰ ਦੇਖਿਆ, ਕੀ ਅਸੀਂ ਉਹਦੇ 'ਚ ਭਾਲਿਆ ਕਿ ਪਰਮਾਤਮਾ ਹੈ? ਕੋਈ ਗਟਰ 'ਚ ਪਿਆ ਸ਼ਰਾਬੀ ਸ਼ਰਾਬ ਪੀ ਕੇ, ਕੀ ਉਹਨੂੰ ਦੇਖ ਕੇ ਸਾਨੂੰ ਚੇਤੇ ਆਉਂਦਾ ਕਿ ਇਹਦੇ 'ਚ ਪਰਮਾਤਮਾ ਹੈ? ਨਹੀਂ ਆਉਂਦਾ ਨਾ। ਤਾਂ ਇਸੇ ਲਈ ਇਹਦਾ ਮਤਲਬ ਸਮਝਦੇ ਹਾਂ ਆਪਾਂ, ਠੀਕ ਹੈ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਕੋਈ ਕਣ ਹੈ, ਠੀਕ ਹੈ, ਕਣ ਦੇ ਵਿੱਚ ਤੁਸੀਂ ਮਾਈਕਰੋਸਕੋਪ ਨਾਲ ਲੱਭੋ ਕਿ ਮਾਈਕਰੋਸਕੋਪ ਨਾਲ ਇੱਕ ਪਰਮਾਤਮਾ ਵਿੱਚ ਬੈਠਿਆ ਹੋਊਗਾ ਜਾਂ ਲੁਕਿਆ ਬੈਠਿਆ ਹੋਊਗਾ, ਠੀਕ ਹੈ। ਪਰਮਾਤਮਾ ਦਾ ਕੋਈ ਅਜਿਹਾ ਇਰਾਦਾ ਨਹੀਂ ਹੈਗਾ ਕਿ ਤੁਹਾਡੇ ਨਾਲ ਲੁਕਣ ਛੁਪੀ ਖੇਲੇ ਜਾਂ ਤੁਹਾਡੇ ਤੋਂ ਲੁਕੇ, ਹੈ ਨਾ। ਗੁਰਬਾਣੀ 'ਚ ਉਹਨੂੰ ਕੀ ਕਿਹਾ ਜਾਂਦਾ ਪਰਮਾਤਮਾ ਨੂੰ? ਅਨੰਤ। ਅਨੰਤ ਮਤਲਬ ਕਿ ਜਿਹੜਾ ਕਿਤੇ 'ਚ ਸਮਾ ਹੀ ਨਹੀਂ ਸਕਦਾ ਹੈਗਾ। ਅਭੇਜ, ਠੀਕ ਹੈ, ਅਭੇਜ ਦਾ ਮਤਲਬ ਹੋ ਗਿਆ ਜਿਹਨੂੰ ਭੇਜਿਆ ਨਹੀਂ ਜਾ ਸਕਦਾ, ਠੀਕ ਹੈ। ਇਹ ਜਦੋਂ ਅਜਿਹਾ ਪਰਮਾਤਮਾ ਹੈ ਤਾਂ ਉਹ ਕਿਵੇਂ ਕਿਸੇ ਕਣ ਦੇ ਵਿੱਚ ਸਮਾ ਜਾਊਗਾ, ਠੀਕ ਹੈ। ਇੱਕ ਕਹਾਣੀ ਚੱਲਦੀ ਹੈ ਇਹਦੇ ਸੰਬੰਧ ਦੇ ਵਿੱਚ। ਕਹਿੰਦੇ ਇੱਕ ਗੁਰੂ ਸੀਗਾ, ਇੱਕ ਚੇਲਾ ਸੀਗਾ, ਹੈ ਨਾ। ਅਤੇ ਗੁਰੂ ਕਹਿੰਦਾ ਸ਼ਿਸ਼ ਨੂੰ ਕਿ ਕਣ ਕਣ ਮੇ ਨਾਰਾਇਣ, ਹੈ ਨਾ। ਤਾਂ ਚੇਲਾ ਬੜੇ ਤਰੀਕੇ ਨਾਲ ਉਹ ਗੱਲ ਨੂੰ ਹਜ਼ਮ ਕਰ ਲੈਂਦਾ ਕਿ ਹਾਂ ਸੱਚੀ ਗੱਲ ਹੈ, ਗੁਰੂ ਸਾਹਿਬ ਨੇ ਕਿਹਾ, ਹੈ ਨਾ। ਤਾਂ ਚੇਲੇ ਨੇ ਗੱਲ ਰੱਟ ਲਈ ਕਿ ਕਣ ਕਣ ਮੇ ਨਾਰਾਇਣ। ਅਤੇ ਚੇਲਾ ਗਿਆ ਬਾਹਰ, ਬਾਹਰ ਲੱਗੀ ਸੀ ਭੀੜ, ਹਾਥੀ ਸੀਗਾ ਉੱਥੇ, ਠੀਕ ਹੈ। ਅਤੇ ਹਾਥੀ ਦੌੜਿਆ ਆਵੇ ਅਤੇ ਲੋਕ ਉਹਨੂੰ ਕਹਿਣ ਲੱਗੇ ਕਿ ਪੁੱਤਰ ਸਾਈਡ ਹੋ ਜਾ, ਹਾਥੀ ਮਾਰ ਦੂਗਾ। ਅਤੇ ਉਹ ਚੇਲਾ ਸੀਗਾ ਜਿਹੜਾ, ਹੈ ਨਾ, ਕਹਿਣ ਲੱਗਾ ਕਿ ਨਹੀਂ ਸਾਹਿਬ, ਕਣ ਕਣ ਮੇ ਨਾਰਾਇਣ, ਠੀਕ ਹੈ, ਇਹ ਵੀ ਨਾਰਾਇਣ ਹੈ, ਇਹ ਮੈਨੂੰ ਕੀ ਕਹੂਗਾ, ਠੀਕ ਹੈ। ਅਤੇ ਜਦੋਂ ਹਾਥੀ ਨੇੜੇ ਆਇਆ, ਹਾਥੀ ਨੇ ਮਾਰੀ ਲੱਤ ਅਤੇ ਹੱਡੀਆਂ ਹੋ ਗਈਆਂ ਉਹਦੀ ਚੂਰ ਚੂਰ, ਹੈ ਨਾ। ਫਿਰ ਟੁੱਟੀਆਂ ਹੋਈਆਂ ਹੱਡੀਆਂ ਲੈ ਕੇ ਰਿੜਦਾ ਖਿੜਦਾ ਪਹੁੰਚਿਆ ਗੁਰੂ ਸਾਹਿਬ ਕੋਲ ਕਿ ਮਹਾਰਾਜ ਤੁਸੀਂ ਤਾਂ ਕਹਿੰਦੇ ਸੀਗੇ ਕਿ ਕਣ ਕਣ ਮੇ ਨਾਰਾਇਣ, ਹੈ ਨਾ, ਆਹ ਨਾਰਾਇਣ ਨੇ ਤਾਂ ਬੁਰਾ ਹਾਲ ਕਰਤਾ ਮੇਰਾ। ਤਾਂ ਗੁਰੂ ਸਾਹਿਬ ਕਹਿੰਦੇ ਕਿ ਜਿਹੜੇ ਤੈਨੂੰ ਰੋਕ ਰਹੇ ਸੀ ਵੀ ਪਿੱਛੇ ਹੋ ਜਾ, ਉਹ ਵੀ ਤਾਂ ਨਾਰਾਇਣ ਦਾ ਰੂਪ ਸੀ, ਉਹਨਾਂ ਦੀ ਕਿਉਂ ਨਹੀਂ ਮੰਨੀ ਤੂੰ, ਹੈ ਨਾ। ਅਸੀਂ ਵੀ, ਸਾਡਾ ਵੀ ਇਹੀ ਹੈ ਕਿ ਅਸੀਂ ਕਨਵੀਨੀਅੰਸ ਦੇਖ ਕੇ ਕਹਿ ਦਿੰਦੇ ਹਾਂ ਕਿ ਕਣ ਕਣ ਮੇ ਨਾਰਾਇਣ, ਠੀਕ ਹੈ, ਐਵੇਂ ਨਹੀਂ ਹੋਇਆ ਕਰਦਾ ਹੈਗਾ। ਇਹ ਜਿਹੜੀ ਗੱਲ ਕਹੀ ਗਈ ਹੈ, ਇਹ ਬੇਸਿਕਲੀ ਜਿਹੜੀ ਹੈਗੀ ਨਾ, ਇਹ ਗੱਲ ਕਹੀ ਗਈ ਹੈ ਤੁਹਾਨੂੰ ਕੁਦਰਤ ਨਾਲ ਇੱਕ ਅਦਬ ਦਾ, ਇੱਕ ਰਿਸਪੈਕਟ ਦਾ ਰਿਸ਼ਤਾ ਤੁਸੀਂ ਰੱਖ ਸਕੋ, ਤਾਂ ਇਹ ਗੱਲ ਕਹੀ ਗਈ ਹੈ ਕਿ ਕਣ ਕਣ ਮੇ ਨਾਰਾਇਣ, ਕਿ ਕੁਦਰਤ ਨੂੰ ਤੁਸੀਂ ਬੇਇੰਤਹਾ ਭੋਗਣ ਨਾ ਲੱਗ ਜਾਓ, ਠੀਕ ਹੈ। ਇੱਕ ਲਿਮਟ ਹੋਏ ਤੁਹਾਡੀ, ਇੱਕ ਅਦਬ ਹੋਏ, ਇੱਕ ਮਰਿਆਦਾ ਹੋਏ ਤੁਹਾਡੀ ਕੁਦਰਤ ਦੇ ਪ੍ਰਤੀ, ਤਾਂ ਤੁਹਾਨੂੰ ਇੱਕ ਕੁਦਰਤ ਨੂੰ ਜਿਹੜਾ ਹੈਗਾ ਉਹ ਪਰਮਾਤਮਾ ਕਿਹਾ ਜਾਂਦਾ ਕਿ ਕਣ ਕਣ ਦੇ ਵਿੱਚ, ਸਾਰੇ ਜਗਤ ਦੇ ਵਿੱਚ ਪਰਮਾਤਮਾ ਹੈ। ਜਾਂ ਤੁਸੀਂ ਇਹ ਗੱਲ ਨੂੰ ਐਂ ਲੈ ਲਓ ਕਿ ਜਦੋਂ ਕੋਈ ਬੰਦਾ, ਠੀਕ ਹੈ, ਪ੍ਰਕਿਰਤੀ ਤੋਂ ਪਾਰ ਹੋ ਗਿਆ ਜਾਂ ਕੁਦਰਤ ਤੋਂ ਪਾਰ ਚਲਿਆ ਗਿਆ, ਉਹਦੀ ਨਿਗਾਹ ਦੇ ਵਿੱਚ ਸਾਰੀ ਕੁਦਰਤ ਇੱਕ ਹੋ ਜਾਂਦੀ ਹੈ ਫਿਰ, ਠੀਕ ਹੈ। ਉਹ ਕਹਿ ਸਕਦਾ ਕਿ ਹਾਂ, ਕਣ ਕਣ ਮੇ ਨਰਾਇਣ। ਉਹਦਾ ਮਤਲਬ ਇਹ ਨਹੀਂ ਹੈਗਾ ਕਿ ਕਿਸੇ ਕਣ ਦੇ ਵਿੱਚ ਨਰਾਇਣ ਹੈ, ਉਹਦੀ ਦ੍ਰਿਸ਼ਟੀ ਹੀ ਇਹੋ ਜਿਹੀ ਹੋ ਗਈ ਕਿ ਉਹਨੂੰ ਕਿਸੇ ਦੇ ਵਿੱਚ ਹੁਣ ਭੇਦ ਨਹੀਂ ਦਿਖਦਾ, ਠੀਕ ਹੈ। ਅਭੇਦ ਹੋ ਗਿਆ ਬੰਦਾ ਉਹ, ਠੀਕ ਹੈ। ਉਹਨੂੰ ਕਿਸੇ ਦੇ ਵਿੱਚ ਕੋਈ ਭੇਦ ਨਹੀਂ ਦਿਖਦਾ, ਇਸ ਲਈ ਉਹ ਕਹਿ ਸਕਦਾ ਕਿ ਹਾਂ, ਕਣ ਕਣ ਮੇ ਨਰਾਇਣ, ਠੀਕ ਹੈ। ਆਹ ਸਾਰੀ ਕਹਾਣੀ ਹੁੰਦੀ ਹੈ ਇਸ ਗੱਲ ਦੀ।